ਇਹ ਦੁੱਖ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਸਾਡਾ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਇੱਥੇ ਗਊਸ਼ਾਲਾ ਕਮੇਟੀ ਦੇ ਨਾਲ ਖੜ੍ਹਿਆ ਹੈ ਅਤੇ ਜੋ ਵੀ ਸੰਭਵ ਹੋ ਸਕਦਾ ਉਹ ਸਾਰਾ ਕਰ ਰਹੇ ਹਾਂ ਅਤੇ ਇਹ ਵੀ ਨਿਸ਼ਚਿਤ ਕਰਾਂਗੇ ਕਿ ਜੋ ਵੀ ਕੋਈ ਅਜਿਹੀ ਅਣਸੁਖਾਵੀਂ ਘਟਨਾ ਕਦੇ ਨਾ ਵਾਪਰੇ। ਜਿਹੜੀ ਕਿਤੇ ਕਮੀ ਰਹਿ ਗਈ ਹੈ, ਹੁਣ ਜਾਂਚ ਤੋਂ ਬਾਅਦ ਸਾਹਮਣੇ ਆਊਗੀ, ਉਹਦਾ ਅਸੀਂ ਸਾਰਾ ਪ੍ਰਬੰਧ ਕਰਾਂਗੇ।
ਦੇਖੋ, ਇਸ ਤਰ੍ਹਾਂ ਜੀ, ਇੱਕ ਅਨਫੋਰਚੂਨੇਟ ਸਡਨਲੀ ਰਾਤ ਵੇਲੇ ਇਨਸੀਡੈਂਟ ਹੋਇਆ ਤੇ ਉਹਦੇ 'ਚ ਜਿਹੜਾ ਇਮੀਡੀਏਟਲੀ ਮੌਕੇ ਤੇ ਜਿਹੜੀ ਸਾਡੀ ਪੁਲਿਸ ਹੈ ਤੇ ਸਾਡੇ ਪ੍ਰਸ਼ਾਸਨ ਦੀਆਂ ਟੀਮਾਂ ਤੇ ਸਾਡੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈਗੇ ਆ, ਉਹਨਾਂ ਦੀਆਂ ਟੀਮਸ ਆ ਗਈਆਂ ਸੀਗੀਆਂ ਤੇ ਉਹਨਾਂ ਨੇ ਉਹ ਐਸਰਟੇਨ ਕਰ ਰਹੇ ਨੇ ਜੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਹੋਇਆ, ਕਿਉਂ ਇਹ ਵਾਪਰਿਆ, ਤੇ ਪੋਸਟਮਾਰਟਮ ਕੰਡਕਟ ਕਰ ਰਹੇ ਨੇ ਤੇ ਬਾਕੀ ਵੀ ਜੋ ਜਿਹੜੀ ਨੋਰਮ ਦੇ ਅਨੁਸਾਰ ਜਾਂਚ ਬਣਦੀ ਹੈ, ਉਹ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਆਪਣੀ ਸੁਪਰਵਿਜ਼ਨ ਚ ਕਰਵਾ ਰਹੇ ਨੇ ਜੀ। ਤੇ ਜੋ ਵੀ ਉਹਦਾ ਹੋਇਆ, ਉਹ ਕਰੈਕਟਿਵ ਮੈਜਰ ਇਹਨਾਂ ਨੂੰ ਲਏ ਜਾਣਗੇ। ਅਗਰ ਕਿਸੇ ਦੀ ਕੋਈ ਇਹਦੇ ਚ ਅਣਗਹਿਲੀ ਪਾਈ ਗਈ ਜਾਂ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਕੋਈ ਗਲਤੀ ਪਾਈ ਗਈ, ਤਾਂ ਉਹਦੇ ਖਿਲਾਫ ਉਵੇਂ ਕਾਰਵਾਈ ਬਣਦੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੇ ਕਿੰਨੇ ਕੁ ਪਸ਼ੂ ਹੈ ਜਿਹੜੇ?
ਕਿੰਨੇ ਪਸ਼ੂ
ਉਹ ਕਰ ਰਹੇ ਨੇ ਜੀ, ਅਰਾਊਂਡ ਵੀਹ ਉਹ ਹੈਗਾ ਤੇ ਬਟ ਉਹਨਾਂ ਦਾ ਸਾਰਾ ਵਿਧੀ ਵਿਧਾਨ ਦੇ ਨਾਲ।
ਇਹ ਪੁਆਇਜ਼ਨ ਦਾ ਕੇਸ ਲੱਗਦਾ ਹੈ ਜਾਂ ਸਰਦੀ ਦਾ ਲੱਗ ਰਿਹਾ?
ਨਹੀਂ, ਇਸ ਤਰ੍ਹਾਂ ਜੀ, ਉਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਤੇ ਜਿਹੜੀ ਆਪਣਾ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਉਹ ਕਰ ਰਹੇ ਨੇ ਜੀ, ਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਇਹ ਗਊਆਂ ਇੱਥੇ ਹੀ ਦਫਨਾਈਆਂ ਜਾਣਗੀਆਂ ਜੀ?
ਹਾਂਜੀ ਹਾਂਜੀ, ਪੂਰੇ ਵਿਧੀ ਵਿਧਾਨ ਦੇ ਨਾਲ ਉਹਨਾਂ ਨੂੰ ਇੱਥੇ ਦਫਨਾ ਕੇ।
ਸਰ, ਕੀ ਰਾਤ ਨੂੰ ਹੀ ਡਾਕਟਰਾਂ ਦੀ ਟੀਮ ਜਿਹੜੀ ਇੱਥੋਂ
ਬਿਲਕੁਲ ਜੀ, ਹਾਂਜੀ, ਰਾਤ ਹੀ ਆ ਗਈ ਸੀ ਜੀ, ਹਾਂਜੀ।
ਬਹੁਤ ਹੀ ਦੁੱਖ ਦੀ ਗੱਲ, ਰਾਤ ਜਦੋਂ ਮੈਂ ਸਾਢੇ ਕੁ ਛੇ ਵਜੇ ਆਇਆ ਇੱਥੇ, ਮਨ ਬਹੁਤ ਦੁਖੀ ਹੋਇਆ, ਇੰਨਾ ਦੁਖੀ ਹੋਇਆ ਮਨ।
ਤੇ ਕਿੰਨੀਆਂ ਗਊਆਂ ਮਰੀਆਂ?
ਤਿੰਨ ਚਾਰ ਗਊਆਂ ਤੜਫ ਰਹੀਆਂ ਸੀਗੀਆਂ। ਡਾਕਟਰ ਇੱਥੇ ਤਕਰੀਬਨ ਡਾਕਟਰ ਹੀ ਬਹੁਤ ਆਏ ਹੋਏ ਸੀਗੇ। ਮਤਲਬ ਤਕਰੀਬਨ ਸਾਡੇ ਜਿਹੜੇ ਡਾਕਟਰ ਲਗਾਤਾਰ ਜਿਹੜੀ ਸੇਵਾ ਕਰਦੇ ਨੇ, ਉਹ ਸਾਰੇ ਹੀ ਇੱਥੇ ਸਾਡੇ ਕੱਪ ਸੰਜੇ, ਸਾਡੇ ਕ੍ਰਿਸ਼ਨ ਜੀ, ਜਿੰਨੇ ਵੀ ਇੱਥੇ ਸੇਵਾਦਾਰ ਸੀ, ਰਾਤ ਮਤਲਬ ਤਕਰੀਬਨ ਸਾਰੇ ਸੀਗੇ। ਤੇ ਸਾਢੇ ਸੱਤ ਅੱਠ ਵਜੇ ਤੱਕ ਮੈਂ ਵੀ ਇੱਥੇ ਰਿਹਾ। ਉਸ ਤੋਂ ਬਾਅਦ ਮੈਥੋਂ ਦੇਖਿਆ ਨਹੀਂ ਗਿਆ। ਇਹਨਾਂ ਨੂੰ ਮੈਂ ਬਹਾਨਾ ਜ਼ਰੂਰ ਲਾਈ ਗਿਆ ਵੀ ਮੈਂ ਆਉਂਦਾ ਨਹੀਂ ਆਉਂਦਾ ਕਿਵੇਂ, ਮੈਥੋਂ ਦੇਖਿਆ ਨਹੀਂ ਗਿਆ, ਮੈਂ ਰੋਣ ਲੱਗ ਗਿਆ ਸੀਗਾ। ਤੁਹਾਨੂੰ ਸਹੀ ਦੱਸਾਂ, ਬੜਾ ਮਨ ਖਰਾਬ ਹੋਇਆ ਵੀ ਇੱਕ ਪਤਾ ਨਹੀਂ ਕੋਈ ਚੀਜ਼ ਖਾ ਗਈਆਂ ਇਹ ਅਣ- ਬੇਜ਼ਬਾਨ ਨੇ ਗਊਆਂ। ਬੇਜ਼ਬਾਨ ਹੋਣ ਕਰਕੇ ਜਿਹਦੇ ਕੁਛ ਜਾਣਦੀ ਹੁਣ ਵਿਚਾਰੀਆਂ ਕੀ ਹੈ। ਹੁਣ ਇਹ ਨਹੀਂ ਪਤਾ ਵੀ ਕੋਈ ਪਾ ਕੇ ਗਿਆ ਜਾਂ ਕੋਈ ਇੱਕ ਤੂੜੀ ਦੇ ਵਿੱਚ ਆ ਗਿਆ ਜਾਂ ਕੁਛ ਹੋਇਆ, ਇਹ ਰੱਬ ਉੱਪਰਲਾ ਜਾਣਦਾ।
ਕਿੰਨੀਆਂ ਕੁ ਗਊਆਂ ਜਿਹੜੀਆਂ ਹੈਗੀਆਂ?
ਇਹ ਇੱਕੀ ਗਊਆਂ ਨੇ ਜੀ ਤਕਰੀਬਨ ਇਹ ਜਿਹੜੀਆਂ ਦੀ ਡੈਥ ਹੋਈ ਹੈ।
ਫਿਰ ਹੁਣ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਕੁਛ?
ਪ੍ਰਬੰਧ ਜੀ ਦੇਖੋ, ਪਹਿਲਾਂ ਵੀ ਪ੍ਰਬੰਧ ਪੂਰੇ ਨੇ, ਪ੍ਰਬੰਧ ਦੀ ਕੋਈ ਕਮੀ ਨਹੀਂ ਕਿਸੇ ਪਾਸੋਂ। ਹੁਣ ਅਸੀਂ ਇੱਕ ਹੋਰ ਕਹਾਂਗੇ ਵੀ ਜਿਹੜਾ ਉੱਪਰਲੇ ਪਾਸੇ ਦੋ ਕੈਮਰੇ ਐਕਸਟਰਾ ਹੋਰ ਲਵਾਵਾਂਗੇ। ਪਹਿਲਾਂ ਅੱਠ ਕੈਮਰੇ ਇੱਥੇ ਚੱਲਦੇ ਨੇ, ਦੋ ਕੈਮਰੇ ਐਕਸਟਰਾ ਹੋਰ ਲਵਾ ਦਿੰਦੇ ਹਾਂ ਤੇ ਬਕਾਇਦਾ ਉੱਥੇ ਇੱਕ ਬੰਦਾ ਬਿਠਾਵਾਂਗੇ। ਉਹ ਚੀਜ਼ ਪਹਿਲਾਂ ਦੇਖਿਆ ਕਰੂ ਵੀ ਗਊ ਸ਼- ਗਊ ਨੂੰ ਪੈਣ ਵਾਲੀ ਹੈ ਇਹ।
ਵੀ ਪਹਿਲਾਂ ਦੇਖ ਕੇ ਫੇਰ ਪਵਾਇਆ ਕਰਾਂਗੇ।
ਸਫਾਈ ਦਾ ਕਿਸ ਤਰ੍ਹਾਂ ਹੁਣ ਕੀਤਾ ਹੈਗਾ?
ਸਫਾਈ ਦਾ ਬਹੁਤ ਵਧੀਆ ਜੀ, ਸਵੇਰੇ ਸੇਵਾਦਾਰ ਆਉਂਦੇ ਨੇ, ਉਹ ਵੀ ਸਫਾਈ ਕਰਦੇ ਨੇ।
ਹਾਦਸੇ ਤੋਂ ਬਾਅਦ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ? ਸਫਾਈ ਕੀਤੀ ਗਈ ਹੈ ਜਾਂ ਮਤਲਬ ਜਿਹੜੀ ਫੀਡ ਸੀ ਉਹਨੂੰ ਬੰਦ ਕੀਤਾ ਗਿਆ ਹੈ ਜਾਂ ਕੀ ਹੈ?
ਫੀਡ ਰਾਤ ਦੀ ਹੀ ਬੰਦ ਕਰਤੀ ਸੀ, ਜੋ ਡਾਕਟਰ ਜਾਂ ਸੰਗਰੂਰ ਵੱਲ ਹੋਈ ਹੈ ਡਿਪਟੀ ਡਾਇਰੈਕਟਰ ਨਾਲ, ਉਹਨਾਂ ਨੇ ਫੀਡ ਨਾਲ ਦੇ ਨਾਲ ਬੰਦ ਕਰਾ ਦਿੱਤੀ ਸੀ ਵੀ ਜਦੋਂ ਤੱਕ ਅਸੀਂ ਨਹੀਂ ਆਉਂਦੇ ਕੱਲ੍ਹ ਸੁਬਾਹ ਤੱਕ ਤਾਂ ਕੋਈ ਫੀਡ ਨਹੀਂ ਪਾਉਣੀ ਹੈਗੀ। ਉਸ ਟਾਈਮ ਹੁਣ ਤੂੜੀ ਪੈਣ ਲੱਗੀ ਆ ਉਹਨਾਂ ਦੇ ਆਉਣ ਤੋਂ ਬਾਅਦ। ਦੇਖੋ ਵਿਚਾਰੀਆਂ ਭੁੱਖੀਆਂ ਨੇ, ਰਾਤ ਦੇ ਇਹਨਾਂ ਨੇ ਕੁਛ ਨਹੀਂ ਖਾਧਾ ਹੈਗਾ, ਠੰਡ ਵੀ ਹੈ, ਵੀ ਇਹ ਕਿਹਾ ਵੀ ਪਹਿਲਾਂ ਇਹ ਪਾਉਣਾ ਪਊਗਾ ਜੀ, ਤੁਸੀਂ ਜਲਦੀ ਆਓ। ਉਹ ਆਏ ਨੇ, ਹੁਣ ਸਭ ਕੁਛ ਹੋ ਗਿਆ ਸਹੀ, ਸਫਾਈ ਦਾ ਕੋਈ ਦਿੱਕਤ ਨਹੀਂ। ਇੰਨਾ ਸਹਿਯੋਗ ਸ਼ਹਿਰ ਨਿਵਾਸੀਆਂ, ਰਾਤ ਦੇਖੋ ਪੰਜਾਹ ਸੱਠ ਬੰਦੇ ਨਾਲ ਦੇ ਕੋਈ ਸੇਵਾਦਾਰ ਆਏ।
ਕੀ ਹੁਣ ਹੁਣ ਕਿਸ ਤਰ੍ਹਾਂ ਦੇ ਜਿਹੜੇ ਡਾਕਟਰਾਂ ਵੱਲੋਂ ਟੀਮ ਬੁਲਾਈ ਗਈ ਹੈ, ਉਹ ਕੀ ਕੀ- ਕੀਤਾ ਜਾ ਰਿਹਾ ਉਹਨਾਂ ਵੱਲੋਂ
ਉਹਨਾਂ ਵੱਲੋਂ ਪੋਸਟਮਾਰਟਮ ਕੀਤਾ, ਸੈਂਪਲ ਲਿੱਤਾ ਜਾ ਰਿਹਾ, ਪੋਸਟਮਾਰਟਮ ਹੋਏਗਾ। ਉਹ ਕਹਿ ਰਹੇ ਵੀ ਜਲੰਧਰ ਭੇਜਾਂਗੇ, ਜਲੰਧਰ ਤੋਂ ਪਾਸ ਹੋ ਦੋ ਤਿੰਨ ਦਿਨ ਲੱਗਣਗੇ, ਫਿਰ ਕੁਛ ਆਪਾਂ ਨੂੰ ਕਲੀਅਰ ਲੱਗੂਗਾ।
ਪਤਾ ਲੱਗ।